ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਣੇ ਭਰਾਵਾ, ਜੱਟ ਭਰਾਵਾਂ ਨੂੰ ਬੇਨਤੀ ਹੈ, ਜਿਹੜਿਆਂ ਲਵੇ ਜ਼ਮੀਨ ਹੈ ਜ਼ਮੀਨ ਹੈ ਅਤੇ ਜਿਹੜੇ ਆਪਣੇ ਮਜ਼੍ਹਬੀ ਸਿੱਖ ਭਰਾ ਨੇ, ਰਮਦਾਸੀਆ ਸਿੱਖ, ਸਾਇੰਸੀ ਸਿੱਖ, ਇਹ ਇਕੱਲੇ ਇੱਕ ਪਿੰਡ ਦੀ ਗੱਲ ਨਹੀਂ, ਪੂਰੇ ਪੰਜਾਬ, ਹਰਿਆਣਾ, ਪੂਰੇ ਇੰਡੀਆ ਦੀ ਗੱਲ ਹੈ ਵੀ ਆਪਾਂ ਇੱਕ ਦੂਜੇ ਤੋਂ ਦੂਰ ਹੋਈ ਜਾਂਦੇ ਹਾਂ। ਇਹ ਗੰਦੀਆਂ ਸਿਆਸਤਾਂ ਆਪਾਂ ਨੂੰ ਦੂਰ ਕਰੀ ਜਾਂਦੀਆਂ ਨੇ, ਆਪਣੇ 'ਚ ਪਾੜ ਪਾਈ ਜਾਂਦੀਆਂ ਨੇ। ਇਸ ਕਰਕੇ ਮੇਰੀ ਜ਼ਮੀਨਾਂ ਵਾਲੇ ਵੀਰਾਂ ਨੂੰ ਬੇਨਤੀ ਹੈ ਵੀ ਜੇ ਆਪਾਂ ਇਹਨਾਂ ਨਾਲ ਨੇੜਤਾ ਵਧਾਈਏ। ਪਹਿਲਾਂ ਤੋਂ ਲਾ ਕੇ ਜੇ ਆਪਾਂ ਦੋ ਤਿੰਨ ਪੀੜ੍ਹੀਆਂ ਪਿੱਛੇ ਚਲੇ ਜਾਈਏ ਤਾਂ ਆਪਣੇ ਦਾਦੇ ਪੜਦਾਦਿਆਂ ਨਾਲ ਇਹਨਾਂ ਦੇ ਦਾਦੇ ਪੜਦਾਦੇ ਸੀਰ ਕਰਦੇ ਸੀ, ਕਿੰਨਾ ਪਿਆਰ ਸੀ, ਸੁਖੀ ਸੀ ਸਾਰੇ। ਹੁਣ ਨਾਲੇ ਆਪਾਂ ਇੱਕ ਦੂਜੇ ਨਾਲ ਕੋਈ ਕੰਮਕਾਰ ਕਰਦੇ ਨਹੀਂ, ਨਾਲੇ ਇੱਕ ਦੂਜੇ ਤੋਂ ਦੂਰ ਹੋਈ ਜਾਂਦੇ ਹਾਂ, ਹੈ ਨਾ। ਅਤੇ ਹੱਥ ਬੰਨ੍ਹ ਕੇ ਇਹੀ ਬੇਨਤੀ ਹੈ ਬਾਈ ਬਣ ਕੇ, ਦੇਖ ਜਦੋਂ ਗੜੇ ਪੈ ਗਏ, ਐਤਕੀ ਵੀ ਪੈ ਗਏ, ਪਰ ਵੀ ਪੈ ਗਏ, ਹੈ ਨਾ, ਪਰ ਵੀ ਸਰਿਆ, ਐਤਕੀ ਵੀ ਸਰਿਆ। ਜੇ ਆਪਾਂ ਇਹਨਾਂ ਦੀ, ਆਪਣੇ ਭਰਾਵਾਂ ਦੀ ਮਦਦ ਕਰੀਏ, ਇੱਕ ਟਰਾਲੀ ਤੂੜੀ ਦੀ ਅਤੇ ਇੱਕ ਮਣ ਕਣਕ, ਆਪਾਂ ਸ਼ੁਰੂਆਤ ਕਰੀਏ ਕੇਰਾਂ ਇੱਕ ਵਾਰੀ ਵੀ ਆਪਾਂ ਹਰੇਕ ਪਿੰਡ ਦੇ ਵਿੱਚ ਦਸ ਪੰਦਰਾਂ ਜਿਹੜੇ ਨੌਜਵਾਨ ਮੁੰਡੇ ਨੇ ਆਪਦੀ ਕਮੇਟੀ ਬਣਾਉਣ ਅਤੇ ਪਿੰਡ ਦੇ ਵਿੱਚ ਜਿਹੜੇ ਬੇਜ਼ਮੀਨੇ ਭਰਾ ਨੇ ਉਹਨਾਂ ਦੇ ਨਾਮ ਨੋਟ ਕਰਕੇ ਅਤੇ ਆਪਾਂ ਉਹਨਾਂ ਨੂੰ ਅਤੇ ਜ਼ਿਮੀਂਦਾਰ ਪਰਿਵਾਰਾਂ ਦੇ ਨਾਮ ਨੋਟ ਕਰਕੇ, ਪਿੰਡ 'ਚ ਉਨੇ ਕੀ ਜ਼ਮੀਨ ਵਾਲੇ ਹੁੰਦੇ ਨੇ, ਉਨੇ ਕੀ ਬੇਜ਼ਮੀਨੇ ਹੁੰਦੇ ਨੇ, ਅਤੇ ਆਪਾਂ ਇੱਕ ਟਰਾਲੀ ਤੂੜੀ ਦੀ ਅਤੇ ਇੱਕ ਮਣ ਕਣਕ ਤੋਂ ਸ਼ੁਰੂਆਤ ਕਰੀਏ ਵੀ ਆਪਾਂ ਹਰ ਸਾਲ ਇਹ ਆਪਣੇ ਭਰਾਵਾਂ ਨੂੰ ਦਿਆ ਕਰੀਏ, ਕਿਉਂਕਿ ਇਹਨਾਂ ਨੂੰ ਵੀ ਵਿਚਾਰਿਆਂ ਦੇ, ਇਹਨਾਂ ਦੇ ਵੀ ਬੱਚੇ ਨੇ। ਦੇਖ, ਇਹਨਾਂ ਦਾ ਵੀ ਮਨ ਕਰਦਾ ਵੀ ਆਪਦੇ ਜਵਾਕਾਂ ਨੂੰ ਤੜਕੇ ਆਪਦੇ ਦੁੱਧ ਦੀ, ਘਰ ਦੇ ਦੀ ਚਾਹ ਪਿਆਈਏ ਹੂੰ। ਅਤੇ ਇਸ ਕਰਕੇ ਵੀ ਹੱਥ ਬੰਨ੍ਹ ਕੇ ਬੇਨਤੀ ਹੈ, ਦੇਖ ਜੇ ਦਸ ਮਣ ਕਣਕ ਜਾਂ ਵੀਹ ਮਣ ਤੂੜੀ ਖਰਾਬ ਹੋ ਜੇ, ਫਿਰ ਵੀ ਆਪਾਂ ਜਰਦੀ ਹੈ ਨਾ। ਇਸ ਕਰਕੇ ਵੀ ਆਪਾਂ ਆਪਣੇ ਭਰਾਵਾਂ ਦਾ ਸਾਥ ਦਈਏ ਤਾਂ ਜੋ ਆਪਣੀ ਇੱਕ ਦੂਜੇ ਨਾਲ ਨੇੜਤਾ ਵੱਧ ਸਕੇ, ਤਾਂ ਇਹਨਾਂ ਦੀਆਂ ਆਂਦਰਾਂ ਵੀ ਵਿਚਾਰਿਆਂ ਦੀਆਂ ਅਸੀਸਾਂ ਦੇਣਗੀਆਂ ਅਤੇ ਜਵਾਕ ਚਾਹ ਪੀਣਗੇ, ਮਹੀਨਾ ਵੀਹ ਦਿਨ ਕਣਕ ਨਾਲ ਰੋਟੀ ਖਾਣਗੇ। ਵਿੱਚ ਮੇਰੇ ਵੀਰ ਇਹ ਵੀ ਸੋਚਦੇ ਹੋਣੇ ਵੀ ਮਣ ਕਣਕ ਨਾਲ ਕੀ ਹੁੰਦਾ। ਬਈ ਮਣ ਨਾਲ ਕਣਕ ਨਾਲ ਜਿਹੜਾ ਇੱਕ ਕਿੱਲੋ ਆਟਾ ਰੋਜ਼ ਮੁੱਲ ਲੈ ਕੇ ਖਾਂਦਾ ਨਾ, ਉਹਨੂੰ ਮਣ ਕਣਕ ਦਾ ਵੀ ਉਹਨੂੰ ਮੁੱਲ ਪਤਾ ਮਣ ਕਣਕ ਦਾ। ਆਮ ਬੰਦੇ ਵਾਸਤੇ ਮਣ ਕਣਕ ਕੋਈ ਖਾਸ ਚੀਜ਼ ਨਹੀਂ, ਮੈਨੂੰ ਵੀ ਪਤਾ ਇਹ ਚੀਜ਼ ਦਾ। ਪਰ ਸ਼ੁਰੂਆਤ ਤਾਂ ਦੇਖ ਥੋੜ੍ਹੇ ਤੋਂ ਕਰਨੀ ਪਊਗੀ, ਹੈ ਨਾ। ਜੋ ਕੋਈ ਮੇਰਾ ਵੀਰ ਸ਼ਰਧਾ ਰੱਖਦਾ, ਜ਼ਿਆਦਾ ਦੇਣਾ ਚਾਹੁੰਦਾ, ਉਹ ਵੀ ਕੋਈ ਨਹੀਂ, ਚਾਹੇ ਦਸ ਮਣ ਦੇਵੇ, ਦੋ ਟਰਾਲੀਆਂ ਦੇਵੇ, ਚਾਰ ਦੇਵੇ। ਅਤੇ ਦੂਜੀ ਗੱਲ ਦੂਜੀ ਗੱਲ ਇਹ ਹੈ, ਜਦੋਂ ਹੁਣ ਆਪਾਂ ਵਿੱਚ ਜ਼ਿਮੀਂਦਾਰ ਭਰਾ ਨੇ ਸਾਰੇ ਇੱਕ ਦੋ ਕਿੱਲੇ ਦੇ ਪਛੇਤੇ ਲਾਉਂਦੇ ਆਪਾਂ ਜੀਰੀ ਦੇ, ਹੈ ਨਾ।
ਅਤੇ ਅੱਜ ਕੱਲ੍ਹ ਕੋਈ ਐਡਾ ਤਾਂ ਹੈ ਨਹੀਂ ਵੀ ਦਸ ਮੈਸਾਂ ਰੱਖਦਾ, ਜ਼ਿਮੀਂਦਾਰ ਵੀ ਇੱਕ ਇੱਕ 'ਤੇ ਆ ਗਏ। ਅਤੇ ਜਿਹਦੇ ਵਿਚਾਰੇ ਲਵੇ ਜ਼ਮੀਨ ਨਹੀਂ, ਉਹਨੇ ਤਾਂ ਇੱਕ ਰੱਖਣੀ ਹੈ, ਉਹ ਵੀ ਮਸਾਂ ਵਿਚਾਰੀਆਂ ਮਾਈਆਂ ਇਹਨਾਂ ਦੀਆਂ ਖੇਤਾਂ 'ਚੋਂ ਕੱਖ ਖੋਤ ਖੋਤ ਕੇ ਆਪਦਾ ਟਾਈਮ ਪਾਸ ਕਰਦੀਆਂ ਨੇ, ਆਪਦੇ ਜਵਾਕ ਪਾਲਦੀਆਂ ਨੇ, ਹੈ ਨਾ। ਅਤੇ ਉਹ ਬਾਈਆਂ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਤੋਂ ਵੀ ਆਪਾਂ ਜੀਰੀ ਤਾਂ ਸਾਉਣ 'ਚ ਲਾਉਣੀ ਹੁੰਦੀ ਹੈ, ਵੀ ਇਹਨਾਂ ਨੂੰ ਕਿੱਲਾ ਕਿੱਲਾ ਸਾਰੇ ਜ਼ਿਮੀਂਦਾਰ ਭਰਾ ਆਪਾਂ ਛੱਡਦੇ ਵੀ ਉਹਦੇ ਮੱਕੀ ਬੀਜੋ, ਚਰੀ ਬੀਜੋ, ਵੀ ਦੋ ਮਹੀਨੇ ਉਹ ਇਹਨਾਂ ਦਾ ਵਿਚਾਰਿਆਂ ਦਾ ਵਧੀਆ ਟਾਈਮ ਪਾਸ ਆਪਣਾ ਸਾਰੇ ਭਾਈਆਂ ਦਾ ਰਲ ਮਿਲ ਕੇ ਹੋ ਜੇ। ਇਹਦੇ ਨਾਲ ਨਾਲੇ ਤਾਂ ਭਰਾਵੋ ਦੇਖ ਆਪਣਾ ਪਿਆਰ ਵਧੂਗਾ, ਨੇੜਤਾ ਵਧੂਗੀ, ਅਤੇ ਨਾਲੇ ਜਿਹੜੇ ਹੁਣ ਸਰਕਾਰਾਂ ਆਪਣੇ 'ਚ ਦੂਰੀ ਪਾ ਰਹੀਆਂ ਨੇ, ਇਹ ਨਹੀਂ ਹੋ ਸਕਦਾ, ਹੈ ਨਾ। ਅਤੇ ਹੁਣ ਤੱਕ ਲਾ ਲਓ ਗੁਰੂ ਸਾਹਿਬਾਨਾਂ ਦੇ ਵੇਲੇ ਤੋਂ ਲਾ ਕੇ ਵਿਚਾਰੇ ਆਪਣੇ ਨਾਲ ਮੋਢਾ ਨਾਲ ਮੋਢਾ ਲਾ ਕੇ ਖੜ੍ਹੇ ਨੇ। ਗੁਰੂ ਸਾਹਿਬਾਨ ਨਾਲ ਲਾ ਲਓ ਜੰਗਾਂ 'ਚ ਵੀ ਆਪਣਾ ਇਹਨਾਂ ਨੇ ਸਾਥ ਦਿੱਤਾ, ਸਭ ਕਾਹੇ 'ਚ ਸਾਥ ਦਿੱਤਾ। ਇਸ ਕਰਕੇ ਆਪਣਾ ਵੀ ਫਰਜ਼ ਬਣਦਾ ਦੇਖ ਬਈ, ਹਰੇਕ ਨੂੰ ਹਰੇਕ ਦਾ ਦਿਲ ਕਰਦਾ ਵੀ ਉਹਦੇ ਲਵੇ ਜ਼ਮੀਨ ਜਾਇਦਾਦ ਹੋਵੇ, ਘਰ ਪਰਿਵਾਰ ਆਪਦਾ ਵਧੀਆ ਢੰਗ ਨਾਲ ਚਲਾ ਸਕੇ, ਪਰ ਮਜਬੂਰੀ ਹੈ ਵਿਚਾਰਿਆਂ ਦੇ ਮਾੜੇ ਕਰਮ ਲਾ ਲਓ, ਉਹ ਜੋ ਮਰਜ਼ੀ ਲਾ ਲਓ ਆਪਾਂ, ਹੈ ਨਾ। ਅਤੇ ਇੱਕ ਆਪਣਾ ਸਰਕਾਰਾਂ ਨੂੰ ਵੀ ਬਈ ਬੇਨਤੀ ਹੈ, ਹੈ ਨਾ, ਚੱਲ ਵੀਡੀਓ ਜੇ ਚੰਗੀ ਲੱਗੀ ਸ਼ੇਅਰ ਕਰ ਦਿਓ, ਜੇ ਨਹੀਂ ਲੱਗੀ ਤਾਂ ਡਿਲੀਟ ਕਰ ਦਿਓ ਜੀ, ਕੋਈ ਖਾਸ ਗੱਲ ਨਹੀਂ। ਅਤੇ ਜਿਹੜੀਆਂ ਹੁਣ ਵਿਚਾਰੀਆਂ ਨਰੇਗਾ 'ਚ ਮਾਈਆਂ ਨੇ ਨਾ, ਪੰਜਾਹ ਪੰਜਾਹ ਸਾਲ ਦੀਆਂ ਲਾ ਲਾ, ਚਾਲੀ ਦੀਆਂ, ਸੱਠ ਦੀਆਂ, ਜਿਹਦੀ ਘਰੇ ਬਹਿ ਕੇ ਆਪਣੇ ਦਾ ਆਪਣੇ ਪੋਤੇ ਪੋਤੀਆਂ ਦੋਹਤੇ ਦੋਹਤੀਆਂ ਖਿਡਾਉਣ ਦੀ ਉਮਰ ਹੈ, ਉਹ ਐਤਕੀ ਸਿਆਲ ਸਾਰਿਆਂ ਨੂੰ ਪਤਾ ਵੀ ਪੰਜਾਬ 'ਚ ਕਿੰਨੀ ਠੰਡ ਤੀ, ਉਹ ਵਿਚਾਰੀਆਂ ਅੱਠ ਵਜੇ ਠੁਰ ਠੁਰ ਕਰਦੀਆਂ ਆਉਂਦੀਆਂ ਸੀ। ਸਰਕਾਰਾਂ ਨੂੰ ਬੇਨਤੀ ਹੈ ਘੱਟੋ ਘੱਟ ਵੀ ਟਾਈਮ ਉਹਨਾਂ ਦਾ ਵਧਾ ਕੇ ਦਸ ਗਿਆਰਾਂ ਵਜੇ ਦਾ ਕਰਿਆ ਜਾਵੇ। ਅਤੇ ਜਿਵੇਂ ਹੁਣ ਗਰਮੀ ਆਊਗੀ ਅੱਗੇ, ਇੱਕ ਘੰਟਾ ਛੁੱਟੀ ਮਿਲਦੀ ਹੈ ਇੱਕ ਤੋਂ ਦੋ ਤੱਕ, ਵੀ ਹੁਣ ਊਂ ਭਾਂ ਅੱਠ ਵਜੇ ਬੁਲਾ ਲਿਆ ਕਰਨ ਹੁਣ ਚਾਹੇ ਨੌ ਵਜੇ, ਪਰ ਛੁੱਟੀ ਉਹਨਾਂ ਦੀ ਬਾਰਾਂ ਤੋਂ ਲੈ ਕੇ ਚਾਰ ਵਜੇ ਤੱਕ ਚਾਹੀਦੀ ਹੈ। ਉਹਨਾਂ ਦਾ ਵੀ ਵਿਚਾਰਿਆਂ ਦਾ ਮਨ ਕਰਦਾ ਵੀ ਅਸੀਂ ਆਪਦੇ ਘਰੇ ਰਹੀਏ ਆਪਦੇ ਜਵਾਕਾਂ ਨਾਲ, ਪਰ ਢਿੱਡ ਪਾਪੀ ਕਾਰੇ ਕਰਾਉਂਦਾ ਹੂੰ ਉਹਨਾਂ ਦੀ ਵੀ ਮਜਬੂਰੀ ਹੈ ਵਿਚਾਰੀਆਂ ਦੀ ਕੰਮ ਕਰਨ ਦੀ, ਕਿਸੇ ਦਾ ਦਿਲ ਨਹੀਂ ਕਰਦਾ। ਵਿੱਚ ਕਈ ਬਾਈ ਕਮੈਂਟ ਕਰਨਗੇ ਵੀ ਇਹਨੂੰ ਆਏਂ ਆ ਬਾਹ ਹੁਣ ਯਾਦ ਆ ਗਿਆ ਇਹਦਾ। ਬਾਈ ਜਦੋਂ ਚੱਲ ਦਿਮਾਗ 'ਚ ਗੱਲ ਯਾਦ ਆ ਗਈ ਉਹਦੀ ਵਧੀਆ, ਹੈ ਨਾ। ਕੰਮ ਦੀ ਗੱਲ ਤਾਂ ਜਦੋਂ ਬੰਦੇ ਨੂੰ ਕੋਈ ਵੀ ਬੰਦਾ ਗਲਤ ਰਾਹ 'ਤੇ ਤੁਰਦਾ ਹੈ, ਪਰਮਾਤਮਾ ਸਹੀ ਰਾਹ ਦਿਖਾਉਂਦਾ ਉਹਨੂੰ ਤਾਂ ਉਹੀ ਵਧੀਆ ਜਦੋਂ ਸਹੀ ਰਾਹ ਦਿਸ ਗਿਆ। ਅਤੇ ਇਹ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਇਹ ਵੀਡੀਓ ਭਾਈ ਸ਼ੇਅਰ ਕਰੋ। ਜਿਹੜੇ ਬਾਹਲੇ ਵਿਦਵਾਨ ਬਣਦੇ ਨੇ ਵੀ ਇਹ ਆਏਂ ਹੈ ਬਾਹ ਹੈ, ਉਹ ਇੱਕ ਹਫ਼ਤਾ ਆਪਦੀ ਜਗ੍ਹਾ ਇਹਨਾਂ ਨੂੰ ਰੱਖ ਕੇ ਅਤੇ ਇਹਨਾਂ ਦੀ ਜਗ੍ਹਾ ਰਹਿ ਕੇ ਦੇਖ ਲਓ, ਤੁਹਾਨੂੰ ਇਹਨਾਂ ਦੀ ਜ਼ਿੰਦਗੀ ਬਾਰੇ ਪਤਾ ਲੱਗ ਜੂ ਵੀ ਇਹਨਾਂ ਵਿਚਾਰੇ ਕਿੰਨਾ ਸੰਘਰਸ਼ ਕਰਦੇ ਨੇ, ਹੈ ਨਾ। ਜਿਹੜਾ ਬੰਦਾ ਚਾਰ ਸੌ ਰੁਪਈਆ ਦਿਹਾੜੀ ਕਮਾਉਂਦਾ ਹੈ, ਉਹਨੂੰ ਪਤਾ ਵੀ ਜਵਾਕ ਵੀ ਪਾਲਣੇ ਨੇ, ਪੜ੍ਹਾਉਣੇ ਵੀ ਨੇ, ਅਤੇ ਇਹਨਾਂ ਦਾ ਵਿਆਹ ਵੀ ਕਰਨਾ, ਮਾਂ ਪਿਓ ਵੀ ਸਾਹਮਣੇ, ਇਹਦੀ ਦਵਾਈ ਚੱਲਦੀ ਹੈ, ਉਹ ਤਾਂ ਬਾਈ ਉਹਨੂੰ ਹੀ ਪਤਾ ਹੈ। ਐਂ ਨਹੀਂ ਪਤਾ ਵਿਚਾਰਿਆਂ ਦੇ ਕਿੱਡੇ ਕੁ ਵੱਡੇ ਦਿਲ ਨੇ ਇਹਨਾਂ ਦੇ, ਜਿਹੜੀਆਂ ਆਪਣੀਆਂ ਮਾਵਾਂ ਭੈਣਾਂ ਨੂੰ ਨਰਮਾ ਚੁਗਣ ਲਾ ਲੈ ਦਿਹਾੜੀ ਦੱਪੇ 'ਤੇ ਭੇਜਦੇ ਨੇ।
ਇਹ ਤਾਂ ਇਹੀ ਜਾਣਦੇ ਨੇ ਵਿਚਾਰੇ। ਇਸ ਕਰਕੇ ਬਈ ਬੇਨਤੀ ਹੈ, ਆਪਾਂ ਲੰਗਰ ਵੀ ਦੇਖ ਲਾਉਂਦੇ ਹਾਂ ਹੈ ਨਾ, ਵੀ ਰੱਬ ਨੂੰ ਖੁਸ਼ ਕਰ ਦਈਏ, ਪੁੰਨ ਕਰ ਲਈਏ, ਐਂ ਕਰ ਲਈਏ, ਵਾਹ ਕਰ ਲਈਏ। ਲੰਗਰਾਂ ਦੀ ਮੈਨੂੰ ਲੱਗਦਾ ਬਾਹਲਾ ਫਾਇਦਾ ਨਹੀਂ। ਅਸੀਂ ਬਥੇਰੇ ਥਾਵੇਂ ਜਾਂਦੇ ਹਾਂ, ਅਗਲਾ ਕਹਿੰਦਾ ਵੀ ਲੰਗਰ ਛਕ ਲਓ, ਬੈਠੇ ਹੁੰਦੇ ਦਸ ਪੰਦਰਾਂ ਹਜ਼ਾਰ ਖਾ ਲਓ ਇੱਕ ਇੱਕ ਅੱਧੀ ਅੱਧੀ। ਵਿੱਚ ਅੱਧੇ ਕਹਿੰਦੇ ਯਾਰ ਘਰੋਂ ਖਾ ਕੇ ਆਏ ਹਾਂ, ਛੱਡ ਪਰੇ। ਇਹ ਚੀਜ਼ਾਂ ਦਾ ਕੋਈ ਬਾਹਲਾ ਫਾਇਦਾ ਨਹੀਂ ਹੈਗਾ। ਜੇ ਇਹੀ ਲੰਗਰ ਆਪਾਂ ਆਪਦੇ ਘਰੇ ਪਿੰਡਾਂ 'ਚ ਲਾਈਏ ਅਤੇ ਆਪਣੇ ਆਂਢ ਗੁਆਂਢ ਦੇਖੇ ਵੀ ਗਰੀਬ ਕੌਣ ਹੈ, ਉਹਨੂੰ ਦੇਈਏ। ਮੈਂ ਕਹਿੰਦਾ ਆਪਾਂ ਇੱਕ ਦਿਨ ਖਾਵਾਂਗੇ ਸਾਰਾ ਪਿੰਡ ਉਹਦਾ ਮਣਕੇ ਵਿਚਾਰੇ ਦਾ ਦੋ ਸਾਲ ਲੰਘ ਜਾਣ। ਅਤੇ ਦੂਜਾ ਨੰਬਰ ਆਪਣੀ ਖਾਲਸਾ ਏਡ ਹੈ ਅਤੇ ਸਿੱਖ ਕੌਮ ਹੈ ਜਿਹੜੀ ਬੇਨਤੀ ਆ, ਉਹ ਅਫਰੀਕਾ ਅਮਰੀਕਾ 'ਚ ਆਪਾਂ ਆਪਦਾ ਦਿਖਾਵਾ ਕਰਦੇ ਫਿਰਦੇ ਹਾਂ ਵੀ ਐਂ ਕਰਦੇ ਹਾਂ ਅਸੀਂ ਸਿੱਖ ਕੌਮ ਲੰਗਰ ਲਾਉਣ ਆਏ ਹਾਂ, ਵਾਹ ਹੈ। ਅਸੀਂ ਆਪਦੇ ਘਰ ਕੰਨੀ ਦੇਖਦੇ ਨਹੀਂ ਹੈ ਨਾ, ਦੂਜਿਆਂ ਦੇ ਅਸੀਂ ਢਿੱਡ ਭਰੀ ਜਾਂਦੇ ਹਾਂ, ਆਪਦੇ ਸਾਡਾ ਪਰਿਵਾਰ ਭੁੱਖਾ ਬੈਠਾ ਹੈਗਾ। ਇਸ ਕਰਕੇ ਬਈ ਹੱਥ ਬੰਨ੍ਹ ਕੇ ਬੇਨਤੀ ਹੈ, ਜਿਹੜਿਆਂ ਦੇ ਲਵੇ ਆਪਣੇ ਪਰਿਵਾਰਾਂ ਲਵੇ ਜ਼ਮੀਨਾਂ ਨਹੀਂ ਹੈਗੀਆਂ, ਮਜ਼੍ਹਬੀ ਸਿੱਖ ਆ ਗਏ, ਰਮਦਾਸੀ ਸਿੱਖ ਆ ਗਏ, ਜੱਟ ਸਿੱਖ ਵੀ ਬਹੁਤ ਹੋਣੇ, ਸੈਂਸੀ ਆ ਗਏ, ਜਿੰਨੇ ਵੀ ਮੰਨ ਲਓ ਆਪਣੀਆਂ ਕੌਮਾਂ ਨੇ, ਹੁਣ ਕਿੰਨਿਆਂ ਕੁ ਦੇ ਨਾਂ ਲਈਏ। ਅਤੇ ਹੱਥ ਬੰਨ੍ਹ ਕੇ ਬਈ ਬੇਨਤੀ ਹੈ ਅਤੇ ਸਾਰਿਆਂ ਦੀ ਹੈਲਪ ਕੀਤੀ ਜਾਵੇ ਅਤੇ ਇਸੇ ਨਾਲ ਹੀ ਆਪਣੀ ਨੇੜਤਾ ਵਧੂਗੀ। ਹੁਣ ਸਰਕਾਰਾਂ ਨੇ ਅਤੇ ਗਲਤ ਅਨਸਰ ਨੇ, ਉਹ ਤਾਂ ਆਪਣੇ 'ਚ ਫਰਕ।